ਕਿਵੇਂ ਹੋ ਸਾਰੇ, ਠੀਕ ਹੋ ਜੀ? ਅੱਜ ਆਪਾਂ Tanvir ਦੀ ਤੇ ਜੱਸੇ ਦੀਆਂ ਫੋਟੋਆਂ ਦੀ ਵੀਡੀਓ ਬਣਾਈ ਆ, ਠੀਕ ਆ ਜੀ। ਮੈਂ ਕਿਹਾ ਫੋਟੋਆਂ ਵੀ ਪਾ ਲਈਏ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ। ਤੇ ਮੈਂ ਕਿਹਾ ਇਹਨਾਂ ਦੀਆਂ ਫੋਟੋਆਂ ਵੀ ਪਾ ਲਈਏ ਹੈ ਨਾ, ਤੇ ਫੋਟੋਆਂ ਵੀਡੀਓ ਦੇ ਵਿੱਚ ਪਾ ਦਈਏ। ਤੇ ਮੈਂ ਕਿਹਾ ਫੋਟੋਆਂ ਵਾਲੀ ਵੀਡੀਓ ਨਹੀਂ ਬਣੀ, ਤੇ ਅੱਜ ਆਪਾਂ ਫੋਟੋਆਂ ਪਾ ਕੇ ਬਣਾ ਕੇ ਤੇ ਉਹਦੀ ਵੀਡੀਓ ਆਪਾਂ YouTube 'ਤੇ ਹੁਣ ਪਾਈ ਆ, ਠੀਕ ਆ ਜੀ। ਤੇ ਜਦੋਂ ਇਹ ਵੱਡੀਆਂ ਹੋਣਗੀਆਂ ਦੋਨੇ ਤੇ ਦੇਖਣਗੀਆਂ ਇਹਨਾਂ ਦੇ ਛੋਟੇ ਹੁੰਦਿਆਂ ਦੇ ਕਾਰਨਾਮੇ, ਕੀ ਕਰਦੀਆਂ ਰਹੀਆਂ ਇਹ, ਕਿੰਨੀਆਂ ਇਲਤਾਂ ਕਰਦੀਆਂ ਰਹੀਆਂ ਇਹ। ਆਹ ਦੇਖੋ ਤਾਂ Tanvir, ਤੇ ਆਹ ਲਓ ਜੀ, ਆਹ ਦੇਖ ਲਓ। ਤੇ ਜਦੋਂ ਵੱਡੀਆਂ ਹੋਣਗੀਆਂ ਦੇਖਣਗੀਆਂ ਵੀ ਅਸੀਂ ਇੰਨੀਆਂ ਇਲਤਾਂ ਕਰਦੀਆਂ ਹੁੰਦੀਆਂ ਸੀ ਦੋਨੇ ਜਣੀਆਂ। ਇਹ Tanvir ਵਾ, ਠੀਕ ਆ ਜੀ, ਆ ਵੀ Tanvir ਵਾ। ਤੇ ਆਹ ਦੀਵਾਲੀ ਵਾਲੇ ਦਿਨ ਦੀ ਫੋਟੋ ਆਉਣ ਲੱਗੀ Tanvir ਦੀ, ਆਹ ਲਓ ਜੀ, ਠੀਕ ਆ ਜੀ। ਹੈਲਥ ਪੂਰੀ ਆ Tanvir ਸਾਡੀ। ਤੇ ਇਹ ਤੋਂ ਬਾਅਦ ਜੱਸੇ ਦੀਆਂ ਵੀ ਫੋਟੋਆਂ, ਦੋਨਾਂ ਦੀਆਂ ਇਕੱਠੀਆਂ ਦੀਆਂ ਫੋਟੋਆਂ ਪਾਈਆਂ। ਆਹ ਦੇਖਿਓ ਹੁਣ ਇਹ, ਆਹ ਲਓ ਜੀ, ਆਹ ਦੇਖੋ ਫੋਟੋ ਇਹਦੀ Tanvir ਦੀ। ਲਓ ਤਾਂ ਕਿੱਥੇ ਚੜ੍ਹੀ ਅਲਮਾਰੀ ਤੇ, ਭਲਾ ਭੋਰਾ ਵੀ ਡਰਦੀ ਆ, ਦੇਖੋ ਤਾਂ ਹੱਸਣ ਡਈ ਆ। ਤੇ ਆਹ ਦੇਖੋ ਹੁਣ ਐਲ ਸੀ ਡੀ ਪੈਨਲ ਜਿਹਾ ਬਣਾਇਆ ਸੀਗਾ, ਉੱਤੇ ਖੜ੍ਹੀ ਆ। ਕਹਿੰਦੀ ਪਾਪਾ ਮੇਰੀ ਇੱਥੇ ਖੜ੍ਹੀ ਹੋ ਕੇ ਫੋਟੋ ਖਿੱਚੋ। ਆਹ ਲਓ ਹੁਣ ਡਰਦੀ ਆ ਇੱਥੇ। ਤੇ ਆਹ ਦੇਖੋ ਹੁਣ, ਆਹ ਲਓ ਜੀ। ਤੇ ਆਹ ਅਗਲੀ ਫੋਟੋ ਚੈੱਕ ਕਰੋ Tanvir ਦੀ, ਚੱਕ ਬਣ ਗਿਆ ਕਿ ਨਹੀਂ ਦੋ ਫਿਲਮ ਬਾਣੀ ਐਕਟਰ ਨਹੀਂ। ਆਹ ਲਓ ਜੀ, ਠੀਕ ਆ ਜੀ। ਤੇ ਆਹ ਲਓ ਹੁਣ ਆਹ ਜੱਸਾ ਭੱਟੀ ਆ ਗਿਆ ਸਾਡਾ, ਛੋਟਾ ਹੁੰਦਾ ਜੱਸਾ ਭੱਟੀ। ਤੇ ਆਹ ਲਓ ਜੀ, ਜੱਸਾ ਭੱਟੀ ਆ ਗਿਆ। ਤੇ ਆਹ ਵੀ ਚੱਕੋ ਜੱਸਾ ਭੱਟੀ। ਤੇ ਆਹ ਹੁਣ ਫੋਟੋ ਜਿਹੜੀ ਆ Tanvir ਭੱਟੀ ਆ ਗਿਆ। ਲਓ ਜੀ, ਹੁਣ ਇੱਥੇ ਗੁੱਤਾਂ ਕੀਤੀਆਂ ਆ। ਆਹ ਲਓ ਜੀ, ਜੱਸਾ ਤੇ Tanvir ਦੋਨੇ ਹੀ ਆ ਗਏ। ਦੇਖੋ ਤਾਂ ਜੱਸਾ ਦਾ Tanvir ਦੋਨੇ ਹੱਥ ਰੱਖਿਆ ਉਹਨੇ। ਤੇ ਆਹ ਲਓ ਜੀ, Tanvir ਦੀ ਟੌਰ ਚੈੱਕ ਕਰੋ ਜੀ, ਦੇਖੋ ਤਾਂ। ਆਹ ਲਓ ਜੀ, ਪਾਨਾ ਬੰਨ੍ਹ ਕੇ ਵੀ ਆ ਜਾਵੇ। ਆਹ ਚੱਕੋ ਹੁਣ, ਆਹ ਕਰੋ ਗੱਲ। ਇਹ ਆ ਪਿੰਡਾਂ ਵਾਲੇ ਕਾਕੇ, ਦੇਖ ਸਕਦੇ ਤੁਸੀਂ। ਲਓ ਤਾਂ ਗੱਲ ਵਾ ਕੋਈ ਘੈਂਟ ਗੱਲਬਾਤ ਬਣਾਈ ਆ Tanvir ਨੇ। ਤੇ ਆਹ ਫੋਟੋਆਂ ਬਹੁਤ ਵਧੀਆ ਆਈਆਂ ਇਹਦੀਆਂ। ਆਹ ਲਓ ਜੀ, Tanvir ਦੀ ਫੋਟੋ ਦੇਖੋ ਗਰਮੀਆਂ ਦੀ। ਤੇ ਆਹ ਲਓ ਇੱਕ ਹੋਰ ਫੋਟੋ ਚੱਕੋ ਇਹਦੀ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਜਿਹੜਾ ਚੈਨਲ ਵਾ ਇਹਨਾਂ ਦਾ Tanvir ਦਾ ਤੇ ਜੱਸੇ ਦਾ, ਸਬਸਕ੍ਰਾਈਬ ਜ਼ਰੂਰ ਕਰਿਓ ਉਹਨੂੰ। ਆਹ ਲਓ ਜੱਸਾ ਭੱਟੀ ਤੇ Tanvir ਆ ਗਏ।
ਆਹ ਲਓ, ਆਹ ਵੀ ਚੱਕੋ, ਦੋਨੇ ਸ਼ੇਰ ਕਾਬੂ ਨਹੀਂ ਆਉਂਦੇ ਸੀ ਫੜੇ। ਆਹ ਲਓ ਜੀ, ਜੱਸੇ ਤੋਂ ਲੈ ਲਓ। ਮੂੰਹ ਬੰਦ ਕਰ ਲਾ, ਮੱਖੀਆਂ ਪੈ ਜਾਣੀਆਂ। ਆਹ ਲਓ ਜੀ, ਚੱਕੋ ਜੱਸਾ ਭੱਟੀ ਸਾਡਾ। ਆਹ ਲਓ ਜੀ, ਜੱਸਾ ਭੱਟੀ ਲਓ। ਅਤੇ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰੋ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਸਾਡੇ ਨੂੰ, ਅਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬੱਚਿਆਂ ਦਾ, ਛੋਟਾ ਛੋਟੇ ਬੱਚਿਆਂ ਦਾ ਇਹ ਚੈਨਲ ਆ, ਇਹਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਠੀਕ ਆ ਜੀ। ਆਹ ਲਓ ਜੀ, ਆਹ ਚੈੱਕ ਕਰੋ ਕਿੰਨੀ ਵਧੀਆ ਫੋਟੋ ਆਈ Tanvir ਦੀ। ਮੈਂ ਸਾਰੀਆਂ ਫੋਟੋਆਂ ਸਾਂਭ ਕੇ ਰੱਖੀਆਂ ਸੀ, ਮੈਂ ਕਿਹਾ ਚਲੋ ਹੁਣ ਯੂਟਿਊਬ 'ਤੇ ਪਾਉਂਦੇ ਹਾਂ, ਠੀਕ ਨਹੀਂ। ਉੱਦਾਂ ਫੋਨ ਦੇ ਵਿੱਚ ਕੱਟ ਹੋ ਜਾਂਦੀਆਂ, ਕਈ ਵੇਲੇ ਕੱਟ ਹੋ ਜਾਂਦੀਆਂ ਆ, ਅਤੇ ਇਸ ਕਰਕੇ ਆਪਾਂ ਫੋਨ ਦੇ ਵਿੱਚ ਰੱਖ ਲਈਆਂ। ਇਹ 'ਚ ਵੀਡੀਓ ਬਣਾ ਕੇ ਹੁਣ ਯੂਟਿਊਬ 'ਤੇ ਇਹਨਾਂ ਦਾ ਚੈਨਲ ਬਣਿਆ, ਉੱਤੇ ਪਾਤੀ ਆ, ਅਤੇ ਜੇ ਕਿਤੇ ਲੋੜ ਪਵੇ ਜਿਹੜਾ ਮਰਜ਼ੀ ਦੇਖ ਸਕਦਾ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਅਤੇ ਵੀਡੀਓ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਵੀ ਯਾਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਸੀਂ ਦੇਖ ਸਕਦੇ ਆ ਘੈਂਟ ਫੋਟੋਆਂ ਆ Tanvir ਸਾਡੇ ਦੀਆਂ ਅਤੇ ਜੱਸੇ ਭੱਟੀ ਦੀਆਂ। ਆਹ ਲਓ ਜੀ, ਹੁਣ Tanvir ਅਤੇ ਜੱਸਾ ਆ ਰਹੇ ਆ ਦੋਨੇ ਜਣੇ, ਚੱਕੋ। ਲਓ ਜੀ, ਜੱਸਾ ਵੀ ਕਿਹੜਾ ਹੈਲਥੀ ਘੱਟ ਵਾ, ਜੱਸਾ ਵੀ ਪੂਰਾ ਹੈਲਥੀ, ਉਹਦੇ ਪੱਟ 'ਤੇ ਵਾਲ ਉਹਦੇ। ਇਹ ਫੋਟੋਆਂ ਸਾਂਭ ਕੇ ਰੱਖੀਆਂ ਆ, ਚਲੋ ਯਾਦਗਾਰੀ ਬਣ ਜਾਂਦੀ, ਨਿਆਣੇ ਛ ਵੱਡੇ ਹੋ ਕੇ ਦੇਖਦੇ ਆ ਬਈ ਅਸੀਂ ਛੋਟੇ ਹੁੰਦੇ ਇੰਨੇ ਹੈਲਥੀ ਸੀਗੇ। ਅਤੇ ਉੱਦਾਂ ਜੇ ਨਾ ਹੋਵੇ ਤਾਂ ਇਹ ਫੋਟੋਆਂ ਕੋਈ ਤਾਂ ਕਹਿੰਦੇ ਜੀ ਨਹੀਂ ਜੀ ਅਸੀਂ ਤਾਂ ਕੁਛ ਕੀਤਾ ਹੀ ਨਹੀਂ, ਕੋਈ ਹੈਲਥੀ ਨਹੀਂ ਕੀਤੀ ਛੋਟੇ ਹੁੰਦਿਆਂ ਨੇ। ਇੰਨਾ ਨਹੀਂ ਪਤਾ ਸਭ ਤੋਂ ਜ਼ਿਆਦਾ ਹੈਲਥੀ ਤੁਸੀਂ ਆ। ਚੱਕੋ ਤਾਂ। ਲਓ ਜੀ, ਦੇਖ ਸਕਦੇ ਤੁਸੀਂ। ਲਓ ਜੀ, ਕਰੋ ਗੱਲ ਦੇਖੋ। ਲਓ ਤਾਂ ਜੱਸਾ ਵੀ ਮੰਨਦਾ ਕਿ ਫੋਟੋਆਂ ਐਨ ਪੂਰੀ ਟੌਰ ਨਾਲ ਖਿਚਾਉਂਦਾ ਜੱਸਾ, ਸਿਆਲਾਂ ਦੀਆਂ ਫੋਟੋਆਂ ਇਹ ਆ। ਲਓ ਜੀ, ਜੱਸਾ ਤਾਂ ਐਨ ਮੋਟੇ ਕੱਪੜੇ ਪਾ ਕੇ ਬੈਠਾ ਬਾਕਰ 'ਚ। ਇਹ ਨਵਾਂ ਬਾਕਰ ਲਿਆਂਦਾ ਸੀ ਇਹ ਲਈ ਜੱਸੇ ਨੇ। ਆਹ ਲਓ ਜੀ, ਆਹ ਇਹ ਦੁਕਾਨ ਸੀ ਗੋਰੇ ਭਾਜੀ ਦੀ ਅਤੇ ਇੱਥੇ ਬੂਟ ਲੈਣ ਗਈ। ਆ ਲਓ ਜੱਸਾ, ਜੱਸੇ ਦੀ ਦੇਖੋ ਟੌਰ, ਇਹ ਬੂਟ ਲੈਣ ਗਈ ਸੀਗੀ ਇੱਥੇ ਗੋਰੇ ਭਾਜੀ ਦੁਕਾਨ 'ਤੇ। ਚੱਕੋ ਜੀ ਜੱਸਾ ਭੱਟੀ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਸਾਡੇ ਨੂੰ ਅਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਿਓ। ਦੇਖ ਸਕਦੇ ਫੋਟੋਆਂ ਤੁਸੀਂ ਜੱਸੇ ਭੱਟੀ ਦੀਆਂ। ਅਤੇ ਆਹ ਲਓ, ਆਹ ਚੈੱਕ ਕਰੋ ਫੋਟੋ ਜੱਸੇ ਭੱਟੀ ਦੀ, ਚੱਕੋ ਜੀ। ਜੱਸਾ ਭੱਟੀ, ਜੱਸਾ ਭੱਟੀ ਹੋ ਗਈ। ਲਓ ਜੀ, ਅਗਰ ਦੋਨਾਂ ਦੀਆਂ ਫੋਟੋਆਂ ਪਾ ਕੇ ਪੂਰੀ ਵੀਡੀਓ ਬਣਾਉਂਦੇ ਆ ਅਤੇ ਜਦੋਂ ਮਰਜ਼ੀ ਬੰਦਾ ਦੇਖ ਸਕਦਾ ਫੋਟੋਆਂ ਇਹਨਾਂ ਦੀਆਂ। ਲਓ ਤਾਂ ਜੱਸਾ ਭੱਟੀ, ਹੁਣ ਇੱਥੇ ਟੋਰ ਚੈੱਕ ਕਰੋ ਜੱਸੇ ਭੱਟੀ ਦੀ। ਜੱਸਾ ਭੱਟੀ ਵੀ ਸਿਰਾ ਹੀ ਲਾਉਂਦਾ ਸਾਡਾ, ਦੇਖ ਸਕਦੇ ਤੁਸੀਂ।
ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵੀਡੀਓ ਦੇਖਦੇ ਤਾਂ ਲਾਈਕ ਜ਼ਰੂਰ ਕਰੋ ਅਤੇ ਇਹਨਾਂ ਦਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਹੋਰ ਤਾਂ ਕਿ ਜੋ ਇਹਨਾਂ ਦੇ ਸਬਸਕ੍ਰਾਈਬਰ ਵੱਧ ਸਕਣ ਅਤੇ ਵੀਡੀਓ ਹੋਰ ਜ਼ਿਆਦਾ ਵਧੀਆ ਵਧੀਆ ਆਪਾਂ ਪਾਵਾਂਗੇ। ਤਾਂ ਲਓ ਜੀ Tanvir, ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਠੀਕ ਆ ਜੀ, ਆਹ ਦੇਖ ਸਕਦੇ ਆ। ਅਤੇ ਜੇ ਕਿਸੇ ਦਾ ਚੈਨਲ ਨਹੀਂ ਬਣਿਆ, ਤੁਸੀਂ ਆਪਣਾ ਚੈਨਲ ਬਣਾ ਕੇ ਆਪਣੇ ਬੱਚਿਆਂ ਦੀਆਂ ਫੋਟੋਆਂ ਪਾ ਸਕਦੇ ਆ ਅਤੇ ਬੰਦਾ ਜਦੋਂ ਮਰਜ਼ੀ ਦੇਖ ਸਕਦਾ ਫੋਟੋਆਂ ਨੂੰ, ਵੀਡੀਓ ਵੀ ਪਾ ਸਕਦੇ ਆ। ਲਓ ਜੀ Tanvir, ਅਤੇ ਜਦੋਂ ਮਰਜ਼ੀ ਬੰਦਾ ਫੋਟੋਆਂ ਵੀ ਪਾ ਸਕਦਾ ਆ, ਵੀਡੀਓ ਵੀ ਬਣਾ ਕੇ ਪਾ ਸਕਦਾ ਆ ਛੋਟੇ ਹੁੰਦਿਆਂ ਦੀ, ਅਤੇ ਵੱਡੇ ਹੋ ਕੇ ਜਦੋਂ ਦੇਖਣਗੇ ਤਾਂ ਦੇਖਣਗੇ ਬਈ ਵਾਕਈ ਅਸੀਂ ਗਲਤੀ ਸੀਗੇ, ਵੀ ਘਰਦੇ ਝੂਠ ਨਹੀਂ ਬੋਲਦੇ। ਅਤੇ ਜੇ ਇਹਨਾਂ ਨੂੰ ਕਹਿ ਦਈਏ ਵੀ ਤੁਸੀਂ ਇਲਤਾਂ ਬਹੁਤ ਕਰਦੇ, ਕਹਿੰਦੇ ਨਾ ਨਾ ਅਸੀਂ ਕਿੱਥੇ ਇਲਤਾਂ ਕਰਦੇ। ਆਹ ਲਓ ਮਨੀ ਭਾਜੀ ਕੇ ਘਰੇ ਬੈਠੀ ਆ ਇਹ, ਸਿਆਲਾਂ ਵਾਲੇ ਦਿਨ ਸੀ, ਉੱਥੇ ਗਏ ਸੀ ਮਨੀ ਭਾਜੀ ਕੇ, ਉੱਥੇ ਬੈਠੀ ਸੀ ਇਹ। ਆਹ ਲਓ ਜੱਸਾ ਭੱਟੀ ਚੈੱਕ ਕਰੋ। ਅਤੇ ਆਹ ਵੀ ਲਓ ਜੀ, ਹੂੰ ਸੁਰਮਾ ਪਾਇਆ, ਉਹ ਪਿੱਛੇ ਕੰਧ ਸਾਰੀ ਜੱਸੇ ਹੁਣੀ ਖਰਾਬ ਕੀਤੀ ਆ। Tanvir ਦੇ ਕੰਮ ਆ ਇਹ ਸਾਰੇ, ਕੰਧ ਵੀ ਖਰਾਬ ਕੀਤੀ, ਬੈੱਡ ਦੀ ਢੋਲ ਵੀ, ਇਹ ਸਾਰੇ Tanvir ਦੇ ਕੰਮ ਆ ਸਾਡੀ ਦੇ। ਆਹ ਲਓ ਜੀ Tanvir ਭੱਟੀ ਆ ਗਏ। ਆਹ ਲਓ ਜੀ, ਆਹ ਦੇਖ ਲਓ। ਅਤੇ ਆਹ ਲਓ ਸਕੂਲ ਦੀ ਵਰਦੀ 'ਚ ਆ ਗਈ Tanvir. ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਵੀਡੀਓ ਦੇਖਦੇ ਆ, ਅਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ। ਠੀਕ ਆ ਜੀ। ਅਤੇ ਜੇ ਸਾਡੀਆਂ ਹੋਰ ਵੀ ਵੀਡੀਓ ਦੇਖਣੀਆਂ ਹੋਣ ਬੱਚਿਆਂ ਦੀਆਂ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਿਓ। ਠੀਕ ਆ ਜੀ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅਤੇ ਆਹ ਦੇਖ ਸਕਦੇ ਆ ਜੱਸਾ ਐਲਤੀ, ਚੱਕੋ ਦਾ ਕਰੋ ਗੱਲ। ਠੀਕ ਆ ਜੀ, ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, thank you so much.